ਇਹਨੇ ਨਮਸਕਾਰ ਕੀਤੀ, ਫਤਿਹ ਦੀ ਸਾਂਝ ਕੀਤੀ ਤੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਹਾਂ ਭਾਈ ਦੱਸੋ ਕੀ ਗੱਲ ਹੈ? ਕਹਿੰਦਾ, ਮਹਾਂਪੁਰਖੋ ਮੈਂ ਬੜਾ ਹੀ ਦੁਖੀ ਹਾਂ, ਬੜਾ ਦੁੱਖ ਨੇ ਮੇਰੇ ਘਰ ਦੇ ਵਿੱਚ, ਇਦਾਂ ਜ਼ਮੀਨ ਜਾਇਦਾਦ ਸਾਰੀ ਵਿਕ ਗਈ ਏ, ਮਾਲ ਡੰਗਰ ਪਸ਼ੂ ਸਾਰਾ ਕੁਝ ਹੀ ਖਤਮ ਹੋ ਗਿਆ, ਪਰਿਵਾਰ ਕੇਰੂ ਕੇਰੂ ਹੋ ਗਿਆ, ਤੇ ਕਿਰਪਾ ਕਰੋ ਮੇਰੇ ਤੇ, ਮੈਨੂੰ ਕੋਈ ਮੇਰੀ ਅਰਦਾਸ ਕਰੋ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ। ਬਾਬਾ ਨੰਦ ਸਿੰਘ ਜੀ ਨੇ ਦੋ ਮਿੰਟ ਵਾਸਤੇ ਖਲੋਤੇ ਖਲੋਤੇ ਨੇਤਰ ਬੰਦ ਕੀਤੇ ਤੇ ਜਦੋਂ ਵੇਖਿਆ ਨਾ ਸਾਰਾ ਕਿ ਪੁੰਨ ਤਾਂ ਹੈ ਹੀ ਕੋਈ ਨਹੀਂ, ਪਾਪਾਂ ਦੀਆਂ ਪੰਡਾਂ ਭਰੀਆਂ ਹੋਈਆਂ ਨੇ, ਪੁੰਨ ਤਾਂ ਸੜ ਚੁੱਕੇ ਨੇ। ਬੰਦਾ ਦੁਖੀ ਉਦੋਂ ਹੁੰਦਾ ਜਦੋਂ ਸਾਡੇ ਪੁੰਨ ਖਤਮ ਹੋ ਜਾਂਦੇ ਨੇ। ਤੇ ਪੁੰਨ ਕਦੋਂ ਬਣਦੇ ਨੇ? ਜਦੋਂ ਅਸੀਂ ਸੰਗਤ ਵਿੱਚ ਆਉਂਦੇ ਹਾਂ, ਜਦੋਂ ਅਸੀਂ ਅੰਮ੍ਰਿਤ ਵੇਲੇ ਬੰਦਗੀ ਕਰਦੇ ਹਾਂ, ਉਹ ਪੁੰਨ ਬਣਦੇ ਨੇ। ਸੰਗਤ ਵਿੱਚ ਆਇਆ ਪੁੰਨਾਂ ਦੇ ਵਿੱਚ ਵਾਧਾ ਹੁੰਦਾ। ਮਹਾਂਪੁਰਖਾਂ ਨੇ ਵੇਖਿਆ, ਕਹਿੰਦੇ ਪੁੰਨ ਤਾਂ ਕੋਈ ਹੈ ਹੀ ਨਹੀਂ। ਦੋ ਮਿੰਟ ਨੇਤਰ ਬੰਦ ਕੀਤੇ, ਨੇਤਰ ਖੋਲੇ ਤੇ ਮਹਾਂਪੁਰਖ ਉਹਨੂੰ ਕਹਿਣ ਲੱਗੇ, ਕਹਿਣ ਲੱਗੇ ਗੁਰਮੁਖਾ ਦਵਾਈ ਤਾਂ ਹੈਗੀ ਪਰ ਹੈ ਕੌੜੀ। ਆ ਸੁਣਿਓ, ਅੱਜ ਤੁਸੀਂ ਵੀ ਆਪਦੇ ਘਰਾਂ 'ਚ ਦਵਾਈ ਲੈ ਜਿਓ, ਇਹ ਜੁਗਤੀ ਆਪਦੇ ਘਰਾਂ 'ਚ ਲੈ ਜਿਓ, ਮੈਂ ਗੁਰੂ ਦੇ ਭਰੋਸੇ ਤੇ ਕਹਿਣਾ ਕਦੀ ਦੁੱਖ ਨਹੀਂ ਜੇ ਆਉਣਗੇ। ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਕਹਿੰਦੇ ਦਵਾਈ ਤਾਂ ਹੈ ਪਰ ਹੈ ਕੌੜੀ, ਖਾਣੀ ਬੜੀ ਔਖੀ ਹੈ। ਕਹਿੰਦਾ ਮਹਾਂਪੁਰਖੋ ਜੋ ਵੀ ਕਹੋਗੇ ਮੈਂ ਕਰਨ ਨੂੰ ਤਿਆਰ ਹਾਂ, ਪਰ ਮੇਰੀ ਇੱਕ ਬੇਨਤੀ ਏ, ਮੈਂ ਨਾ ਤੇ ਖੰਡ ਪਾਠ ਕਰਾ ਸਕਦਾ ਜੇ, ਨਾ ਮੈਂ ਲੰਗਰ ਲਾ ਸਕਦਾ ਜੇ, ਨਾ ਮੈਂ ਪੁੰਨ ਦਾਨ ਕਰ ਸਕਦਾ, ਮੇਰੇ ਘਰ ਹੈ ਹੀ ਕੱਖ ਨਹੀਂ, ਇਹ ਨਹੀਂ ਮੈਂ ਕਰ ਸਕਦਾ, ਹੋਰ ਜੋ ਮੈਨੂੰ ਕਹੋਗੇ ਮੈਂ ਜੋ ਵੀ ਕੌੜੀ ਦਵਾਈ ਖਾਣ ਨੂੰ ਤਿਆਰ ਹਾਂ। ਮਹਾਂਪੁਰਖ ਕਹਿੰਦੇ ਏਦਾਂ ਦਾ ਕੁਝ ਨਹੀਂ ਕਰਨਾ। ਕਹਿੰਦੇ ਇੱਕ ਕੰਮ ਕਰਨਾ। ਕਹਿੰਦੇ ਜੀ ਉਹ ਕਿਹੜਾ? ਕਹਿੰਦੇ ਦੋ ਵਜੇ ਉੱਠ ਪਏਗਾ? ਕਹਿੰਦਾ ਜੀ ਉੱਠ ਪਾਂਗਾ। ਕਹਿੰਦੇ ਦੋ ਵਜੇ ਉੱਠ ਕੇ ਇਸ਼ਨਾਨ ਪਾਣ ਕਰਨ ਤੇ ਕਿੰਨਾ ਸਮਾਂ ਲੱਗੇਗਾ? ਕਹਿੰਦਾ ਜੀ ਅੱਧਾ ਪੌਣਾ ਘੰਟਾ ਲੱਗ ਜੇ। ਕਹਿੰਦੇ ਚੱਲ ਪੌਣੇ ਤਿੰਨ ਹੋ ਗਏ। ਕਹਿੰਦੇ ਪੌਣੇ ਤਿੰਨ ਵਜੇ ਇੱਕ ਟੱਲੀ ਬਣਾਉਣੀ ਹੈ, ਟੱਲੀ। ਕਹਿੰਦੇ ਕਲੇਰਾ ਨਗਰ ਦੇ ਵਿੱਚ ਉਹ ਟੱਲੀ ਖੜਕਾਉਣੀ ਏ ਤੇ ਹੋਕਾ ਦੇਣਾ ਏ, ਉੱਠ ਜਾਗ ਸਵੇਰੇ ਜਿੰਦੜੀਏ ਤੇਰਾ ਨਾਮ ਜਪਣ ਦਾ ਵੇਲਾ। ਸਮਾਂ ਨਹੀਂ ਭਾਵੇਂ ਬੋਲ ਕੇ ਪੜ੍ਹਦੇ। ਕਹਿੰਦੇ ਇਹ ਤੂੰ ਹੋਕਾ ਦੇਣਾ ਏ, ਉੱਠ ਜਾਗ ਸਵੇਰੇ ਜਿੰਦੜੀਏ ਨੀ ਤੇਰਾ ਨਾਮ ਜਪਣ ਦਾ ਵੇਲਾ।
ਕਹਿੰਦੇ ਜਦੋਂ ਤੂੰ ਇਹ ਹੋਕਾ ਦੇਵੇਂਗਾ ਨਾ, ਪੰਦਰਾਂ ਵੀਹ ਮਿੰਟ ਇਹ ਸਾਰੇ ਨਗਰ ਦੇ ਵਿੱਚ ਤੂੰ ਹੋਕਾ ਦੇਣਾ ਹੈ। ਕਹਿੰਦੇ ਤੇਰੇ ਹੋਕੇ ਦੇਣ ਦੇ ਨਾਲ ਕੋਈ ਉੱਠ ਕੇ ਨਾਮ ਜਪਣ ਲੱਗ ਪਿਆ, ਤੇਰਾ ਹੋਕਾ ਦੇਣ ਦੇ ਨਾਲ ਕੋਈ ਖੇਤਾਂ 'ਚ ਕੰਮ ਕਰਨ ਲੱਗ ਪਿਆ, ਤੇਰੇ ਹੋਕਾ ਦੇਣ ਦੇ ਨਾਲ ਕੋਈ ਆਪਣਾ ਹੋਰ ਕੋਈ ਮਾਲ ਡੰਗਰ ਪਸ਼ੂ ਸੰਭਾਲਣ ਲੱਗ ਪਿਆ, ਕਹਿੰਦੇ ਤੇਰੇ ਪੁੰਨਾਂ ਦੇ ਵਿੱਚ ਵਾਧਾ ਹੋ ਜਾਣਾ। ਕਹਿੰਦੇ ਜੀ ਮੰਨ ਲਓ ਪੌਣੇ ਤਿੰਨ ਗਿਆ ਏ, ਸਵਾ ਤਿੰਨ ਹੋ ਗਏ, ਕਹਿੰਦੇ ਉਹਦੇ ਤੋਂ ਬਾਅਦ ਢਾਈ ਘੰਟੇ ਚੌਂਕੜਾ ਮਾਰ ਕੇ ਮੂਲ ਮੰਤਰ ਜਪਣਾ, ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਪਹਿਲੀ ਪੌੜੀ ਦਾ ਪਾਠ ਕਰਨਾ। ਕਹਿੰਦੇ ਫਿਰ ਨਿਤਨੇਮ ਕਰਕੇ ਅਰਦਾਸ ਕਰਨੀ ਹੈ। ਤੇ ਉਹ ਸੰਗਤ ਜੀ ਉਹਨੇ ਫਿਰ ਇਦਾਂ ਹੀ ਕਰਨਾ ਸ਼ੁਰੂ ਕੀਤਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣ ਕਰਕੇ ਸਾਰੇ ਨਗਰ 'ਚ ਹੋਕਾ ਦੇਣਾ। ਉਸ ਤੋਂ ਬਾਅਦ ਉਹਨੇ ਫਿਰ ਮੂਲ ਮੰਤਰ ਦਾ ਜਾਪ ਕਰਨਾ, ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਅਰਦਾਸ ਕਰਨੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ। ਜਦੋਂ ਇਦਾਂ ਕਰਦਿਆਂ ਕਰਦਿਆਂ ਅੱਜ ਹੋਰ ਕੱਲ ਹੋਰ, ਹੌਲੀ ਹੌਲੀ ਉਹਦਾ ਜਿਹੜਾ ਘਰ ਆਬਾਦ ਹੋਣਾ ਸ਼ੁਰੂ ਹੋ ਗਿਆ। ਜਿਵੇਂ ਜਿਵੇਂ ਪਰਿਵਾਰ ਖੇਰੂ ਖੇਰੂ ਹੋਇਆ ਸੀ, ਪਰਿਵਾਰ ਮਿਲਣਾ ਸ਼ੁਰੂ ਹੋ ਗਿਆ, ਮਾਲ ਡੰਗਰ ਫਿਰ ਉਵੇਂ ਹੀ ਆਉਣੇ ਸ਼ੁਰੂ ਹੋ ਗਏ, ਪੈਲੀਆਂ ਜ਼ਮੀਨਾਂ ਜਿਹੜੀਆਂ ਗਹਿਣੇ ਪਈਆਂ ਸਨ ਉਹ ਸਾਰੀਆਂ ਛੁੱਟਣੀਆਂ ਸ਼ੁਰੂ ਹੋ ਗਈਆਂ। ਅੱਜ ਹੋਰ ਕੱਲ ਹੋਰ, ਤੇ ਕੁਝ ਦਿਨਾਂ ਦੇ ਵਿੱਚ ਉਹ ਬੰਦਾ ਫਿਰ ਉਵੇਂ ਹੀ ਸਰਦਾਰ ਬਣ ਗਿਆ। ਔਰ ਕਮਾਲ ਦੀ ਗੱਲ ਇਹ, ਕਿਸੇ ਨੂੰ ਸ਼ੱਕ ਹੋਵੇ ਅੱਜ ਵੀ ਕਲੇਰਾ ਨਗਰ ਅੱਜ ਜਗਰਾਵਾਂ ਦੇ ਨੇੜੇ ਕੋਈ ਜਾ ਕੇ ਪਤਾ ਕਰ ਸਕਦਾ ਏ, ਉਹ ਪਰਿਵਾਰ ਅੱਜ ਵੀ ਕਲੇਰਾਂ ਦਾ ਸਾਰਾ ਪਰਿਵਾਰ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ। ਤਿੰਨ ਮਹੀਨਿਆਂ ਬਾਅਦ ਉਹਨਾਂ ਦੇ ਪਰਿਵਾਰ ਦਾ ਇੱਕ ਬੰਦਾ ਆਉਂਦਾ ਏ ਤੇ ਉਹ ਆਣ ਕੇ ਉਵੇਂ ਅੱਜ ਵੀ ਅੰਮ੍ਰਿਤ ਵੇਲੇ ਸਾਰੇ ਨਗਰ 'ਚ ਹੋਕਾ ਦਿੰਦੇ ਨੇ ਤੇ ਆਪਣਾ ਨੇਮ ਨਿਜਮ ਨਿਭਾਉਂਦੇ ਨੇ। ਅੱਜ ਇੰਨੀ ਵੱਡੀ ਕਿਰਪਾ ਕਿੱਥੋਂ ਵਰਤੀ? ਅੰਮ੍ਰਿਤ ਵੇਲੇ ਦੇ ਕਰਕੇ। ਤੇ ਉਹ ਕਿਸੇ ਨੇ ਕਿਹਾ ਕਿ ਹੁਣ ਕੀ ਲੋੜ ਹੈ? ਉਹ ਅੱਗੋਂ ਗੱਲ ਸੁਣਾਉਂਦੇ ਹੁੰਦੇ ਸੀ, ਕਹਿੰਦੇ ਕਹਿੰਦੇ ਕਿਸੇ ਮਾਈ ਸੀ ਨਾ ਕੋਈ, ਰਾਜੇ ਦੇ ਦਰਬਾਰ ਵਿੱਚ ਝਾੜੂ ਦਿੰਦੀ ਸੀ, ਝਾੜੂ ਦਿੰਦੀ ਸੀ। ਇੱਕ ਦਿਨ ਰਾਜੇ ਦੇ ਦਰਬਾਰ ਵਿੱਚ ਝਾੜੂ ਦਿੰਦਿਆਂ ਨੂੰ ਇੱਕ ਲਾਲ ਲੱਭ ਗਿਆ, ਬੜਾ ਕੀਮਤੀ ਹੁੰਦਾ ਲਾਲ। ਕਹਿੰਦੇ ਜਦੋਂ ਲਾਲ ਮਿਲ ਗਿਆ ਤੇ ਕਹਿੰਦੇ ਉਹ ਲਾਲ ਲੈ ਕੇ ਨਾ ਰਾਜੇ ਕੋਲ ਗਈ। ਰਾਜੇ ਨੂੰ ਕਹਿੰਦੀ, ਰਾਜਨ ਆ ਮੈਨੂੰ ਝਾੜੂ ਦਿੰਦਿਆਂ ਲਾਲ ਮਿਲਿਆ। ਤੇ ਰਾਜਾ ਕਹਿੰਦਾ ਵੀ ਚੰਗੀ ਗੱਲ ਹੈ, ਕੋਈ ਨਹੀਂ, ਜਾ ਤੈਨੂੰ ਤੇਰੀ ਇਮਾਨਦਾਰੀ ਹੈ, ਤੂੰ ਮੇਰੇ ਕੋਲ ਲੈ ਕੇ ਆਈ ਹੈ, ਤੇਰੀ ਇਮਾਨਦਾਰੀ ਤੇ ਖੁਸ਼ ਹੋ ਕੇ ਕਹਿੰਦੇ ਤੈਨੂੰ ਦਿੱਤਾ ਲਾਲ। ਤੇ ਕਹਿੰਦੇ ਉਹ ਘਰ ਲੈ ਗਈ, ਜਾ ਕੇ ਉਹਨੇ ਸਾਂਭ ਲਿਆ। ਅਗਲੇ ਦਿਨ ਫੇਰ ਝਾੜੂ ਚੁੱਕਿਆ ਤੇ ਫੇਰ ਆ ਗਈ। ਰਾਜਾ ਕਹਿੰਦਾ, ਬੀਬੀ ਹੁਣ ਤਾਂ ਤੂੰ ਲਾਲਾਂ ਵਾਲੀ ਬਣ ਗਈ ਹੈ, ਤੇਰੇ ਘਰ ਲਾਲ ਹੈ, ਤੂੰ ਬੜੀ ਅਮੀਰ ਹੋ ਗਈ ਹੈ, ਤੈਨੂੰ ਹੁਣ ਝਾੜੂ ਦੇਣ ਦੀ ਕੀ ਲੋੜ ਹੈ? ਕਹਿੰਦੀ, ਰਾਜਨ।
ਜਿਸ ਝਾੜੂ ਨੇ ਮੈਨੂੰ ਲਾਲਾਂ ਵਾਲੀ ਬਣਾਇਆ, ਝਾੜੂ ਛੱਡਿਆ ਵੀ ਕਿਉਂ ਜਾਵੇ? ਆਖੋ ਸਤਨਾਮ। ਜਿਸ ਅੰਮ੍ਰਿਤ ਵੇਲੇ ਤੋਂ ਇੰਨੀਆਂ ਬਖਸ਼ਿਸ਼ਾਂ ਮਿਲਦੀਆਂ ਨੇ, ਜਿਸ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਤੋਂ ਇੰਨੀਆਂ ਬਖਸ਼ਿਸ਼ਾਂ ਮਿਲਦੀਆਂ ਨੇ, ਕਿਉਂ ਨਾ ਪਿਆਰਿਓ ਅਸੀਂ ਗੁਰੂ ਦੀ ਬਾਣੀ ਨਾਲ ਜੁੜੀਏ, ਕਿਉਂ ਨਾ ਅਸੀਂ ਗੁਰੂ ਦੇ ਆਸ਼ੇ ਅਨੁਸਾਰ ਜੀਵਨ ਬਿਤਾਈਏ। ਸੋ ਮਹਾਰਾਜ ਕਿਰਪਾ ਕਰਨ। ਆਓ ਆਪਾਂ ਇੱਥੇ ਹੁਣ ਸਮਾਪਤੀ ਹੈ ਜੀ। ਦਾਸਾਂ ਵੱਲੋਂ ਬੋਲਦਿਆਂ ਤੋਂ, ਕਥਾ ਕੀਰਤਨ ਕਰਦਿਆਂ ਤੋਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਸੋ ਅਗਲਾ ਦਾਸ ਨੇ ਸ਼ਾਮ ਦੀ ਹਾਜ਼ਰੀ ਜੋ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੈ, ਉੱਥੇ ਪਹੁੰਚਣਾ ਹੈ। ਮੈਂ ਇਹਨਾਂ ਆਪ ਜੀ ਦੇ ਕੋਲੋਂ ਖਿਮਾ ਮੰਗਦਾ। ਆਨੰਦ ਸਾਹਿਬ ਦਾ ਪਾਠ ਗੁਰੂ ਕੇ ਵਜ਼ੀਰ ਕਰਨਗੇ। ਸੋ ਦਾਸਾਂ ਨੂੰ ਹੁਣ ਇੱਥੇ ਆਪ ਜੀ ਖਿਮਾ ਦੇ ਦਿਆ ਜੇ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਆਪ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਅਦਬ ਸਤਿਕਾਰ ਦੇ ਨਾਲ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਹਾਜ਼ਰੀ ਭਰੀ ਹੈ ਜੀ। ਬੜੀ ਇਕਾਗਰਤਾ ਨਾਲ ਆਪ ਜੀ ਨੇ ਗੁਰੂ ਕੀ ਬਾਣੀ ਦਾ ਰਸ ਮਾਣਿਆ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਸਮੁੱਚੇ ਪਰਿਵਾਰ ਦਾ, ਪ੍ਰਬੰਧਕਾਂ ਦਾ, ਸਭ ਦਾ ਧੰਨਵਾਦ, ਗੁਰੂ ਕੇ ਵਜ਼ੀਰਾਂ ਦਾ ਧੰਨਵਾਦ। ਆਪ ਸਾਰਿਆਂ ਨੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਿਹਰ ਦੇ ਨਾਲ ਸਭ ਨੇ ਬੈਠ ਕੇ ਲਾਹਾ ਲਿਆ ਹੈ। ਸੋ ਦਾਸ ਆਪ ਜੀ ਦੇ ਕੋਲੋਂ ਖਿਮਾ ਚਾਹੁੰਦਾ ਹੈ, ਕਿਉਂਕਿ ਥੋੜਾ ਸਫ਼ਰ ਹੈ, ਜਾਣਾ ਹੈ, ਸੋ ਇਸ ਕਰਕੇ ਸਮਾਂ ਥੋੜਾ ਬਾਜੇਗਾ। ਵੈਸੇ ਅਸੀਂ ਅਰਦਾਸ ਤੋਂ ਬਾਅਦ ਹੀ ਜਾਂਦੇ ਹਾਂ, ਤੇ ਮੈਂ ਬੇਨਤੀ ਥੋੜਾ ਦੂਰ ਜਾਣ ਕਰਕੇ ਬੇਨਤੀ ਕਰਦੇ ਹਾਂ, ਆਨੰਦ ਸਾਹਿਬ ਦੀ ਸੇਵਾ ਬਾਬਾ ਜੀ ਕਰਨਗੇ। ਸੋ ਦਾਸਾਂ ਨੂੰ ਹੁਣ ਆਪ ਜੀ ਇੱਥੇ ਆਗਿਆ ਦੇ ਦਿਓ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਜੀ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਸਾਰੇ ਗੱਜ ਕੇ ਸੀਸ ਬਖਸ਼ਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾ ਗਾਵੋ ਹਰੀ ਕੀਰਾ, ਮਨ ਜਿਨੀ ਵਸਾਇਆ। ਕਹੇ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਏ ਮਨ ਮੇਰੇ ਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਨਾ। ਅੰਗੀਕਾਰ ਰਹੋ ਤੇਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਕਲਾਂ ਸਮਰੱਥ ਸੁਆਮੀ, ਸਭ ਤੂੰ ਮਨ ਵਸਾਰੇ। ਕਹੇ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬ ਕਿਆ ਨਹੀਂ ਕਰ ਤੇਰੇ, ਘਰ ਦਾ ਤੇਰੇ ਸੁਖ ਸਹਜ ਤੇ ਸੁਭਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ। ਕਹੇ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ। ਸੱਚਾ ਨਾਮ ਮੇਰਾ ਆਧਾਰ, ਸਚ ਨਾਮ ਆਧਾਰ ਮੇਰਾ। ਜਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨੈ ਵਸਿਆ, ਜਿਨੇ ਸਾਂ ਸਭ ਜਾਈਆਂ। ਸਦਾ ਕੁਰਬਾਨ ਕੀਤਾ ਗੁਰ ਬੈਠੋ, ਜਿਹਦੀ ਵਡਿਆਈਆਂ। ਕਹੇ ਨਾਨਕ ਸੁਣੋ ਸੰਤੋ, ਸਭ ਧਰੋ ਪਿਆਰੋ, ਸੱਚਾ ਨਾਮ ਮੇਰਾ ਆਧਾਰ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਐ। ਪੰਚ ਦੂਤ ਵਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੋ ਜਿਨ ਕਉ ਸੇ ਨਾਮ ਹਰ ਕੇ ਲਾਗੇ। ਕਹੇ ਨਾਨਕ ਤੈ ਸੁਖ ਹੋਵਾ ਜਿਤ ਕਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਬਸੂਰੇ। ਦੁਖ ਰੋਗ ਸੰਤਾਪ ਉਤਰੈ, ਸੁਣੇ ਸੱਚੇ ਬਾਣੀ। ਸੰਤ ਸਾਜਨ ਭੈ ਸਰਸੇ, ਪੂਰੇ ਗੁਰ ਤੇ ਜਾਣੇ। ਸੁਣਤੇ ਪਨੀਤ ਕਹਤੇ ਭਗਤ, ਸਤਿਗੁਰ ਰਿਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪਨੀਤ ਕਹਤੇ ਭਗਤ, ਸਤਿਗੁਰ ਰਿਹਾ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਤਮਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਕਇਆ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੈ ਦੂਰ। ਜਿਨੇ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੈ, ਕੇਤੀ ਛੁੱਟੀ ਨਾਲ। ਜਿਨੇ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੈ, ਕੇਤੀ ਛੁੱਟੀ ਨਾਲ। ਤੁਧ ਆਗੇ ਅਰਦਾਸ ਜੀਉ ਪਿੰਡ ਸਭ ਤੇਰਾ ਵਾਹਿਗੁਰੂ, ਕਹੁ ਨਾਨਕ ਸਭ ਨਾਮ ਜਾਣੇ।
ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣ ਮੇਰਾ ਵਾਹਿਗੁਰੂ।
ਗੱਜ ਕੇ ਬੋਲਣਾ ਜੀ, ਸਤਨਾਮ ਸ਼੍ਰੀ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਅਨੰਤ ਸੁਖ ਰਾਸ। ਤਾਮ ਕੋ ਬਿਗਨ ਨ ਕਹੂੰ ਲਗ, ਜਨ ਕੀ ਪ੍ਰਭ ਆਗੇ ਅਰਦਾਸ। ਅਰਦਾਸ ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵਾਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ। ਰਾਮਦਾਸਾ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਆ, ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ। ਘਰ ਨੌ ਨਿਧ ਆਵੇ ਤੋਇ, ਸਭ ਥਾਈ ਰਾਜੀ ਸੁਹਾਏ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸਭ ਥਾਈ ਰਾਜੀ ਸੁਹਾਏ। ਦਸਾਂ ਹੀ ਪਾਤਸ਼ਾਹਾਂ ਕੇ ਸਰੂਪ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦਿਦਾਰੇ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਰੇ ਮੁਕਤੇ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਆਪ ਜੀ ਕਾ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ। ਦੇਖ ਕੇ ਅਣਡਿਠ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹਿਤ ਸੀਸ ਦਿੱਤਾ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ। ਸਿੱਖੀ ਕੇਸਾਂ ਸੁਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੇ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਾਇਤ ਦੇਗ ਤੇਗ ਫਤਿਹ। ਬਿਰਦ ਕੇ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸੁਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਸਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੂ ਜੁਗੋ ਜੁਗ ਅਟਲ, ਧਰਮ ਕਾ ਜੈਕਾਰਾ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਤੋਂ ਲੈ ਕੇ ਹੋਰ ਗੁਰਦੁਆਰੇ ਗੁਰਧਾਮਾਂ ਤੋਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਜੀ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨ ਆਸਰਿਆਂ ਦੇ ਆਸਰਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਐਸ ਵੇਲੇ ਜੀ ਕੀ ਅਰਦਾਸ, ਬੇਨਤੀ, ਜੋਤੜੀ ਪ੍ਰਾਰਥਨਾ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦੇ ਚਰਨ ਕਮਲਾਂ ਅੰਦਰ ਅਰਦਾਸ, ਬੇਨਤੀ, ਜੋਤੜੀ ਪ੍ਰਾਰਥਨਾ ਸਤਿਗੁਰੂ ਜੀ, ਬਾਪੂ ਪ੍ਰਗਟ ਸਿੰਘ ਜੀ ਦੇ ਸਾਲਾਨਾ ਬਰਸੀ ਨੂੰ ਮਨਾਉਂਦੇ ਹੋਏ ਉਹਨਾਂ ਦਾ ਸਮੂਹ ਪਰਿਵਾਰ ਛੋਟਾ ਵੱਡਾ ਰਲ ਮਿਲ ਇਕੱਤਰ ਹੋ ਕੇ ਆਪਣੇ ਬਜ਼ੁਰਗਾਂ ਦੀ ਸਾਲਾਨਾ ਬਰਸੀ ਨੂੰ ਮਨਾਉਂਦੇ ਹੋਏ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਉਪਰੰਤ ਖੁੱਲੇ ਪੰਡਾਲਾਂ 'ਚ ਦੀਵਾਨ ਸਜੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਰਾਗੀਆਂ ਸਿੰਘਾਂ ਵੱਲੋਂ ਨਿਰਬੋਲ ਬਾਣੀ ਦੇ ਕੀਰਤਨ ਕੀਤੇ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦੀ ਹਾਜ਼ਰੀ ਭਰਦਿਆਂ ਰਾਗੀਆਂ ਸਿੰਘਾਂ ਕੋਲੋਂ ਆ ਸ਼ਬਦ ਗਾਇਨ ਕਰਦਿਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਈ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ, ਅੱਗੋਂ ਤੋਂ ਸੁਮੱਤ ਬਖਸ਼ਣੀ ਸਤਿਗੁਰੂ ਸੱਚੇ ਪਾਤਸ਼ਾਹ ਜੀ, ਬਾਣੀ ਬਾਣੇ ਨਾਲ ਪਿਆਰ ਬਖਸ਼ਣਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜੋ ਵੀ ਆਪ ਜੀਆਂ ਦੇ ਦਰ ਤੇ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆਈਆਂ ਹਨ, ਆਪ ਜੀਆਂ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤਿਲ ਫੁੱਲ ਭੇਟਾ ਕੀਤਾ ਹੈ। ਆਪਣੇ ਸੇਵਕਾਂ ਦੀਆਂ ਮਨੋਭਾਵਨਾ ਸੰਪੂਰਨਤਾ ਕਰਨੀਆਂ, ਬੱਚਿਆਂ ਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ਣੀਆਂ, ਦੇਸੀ ਪਰਦੇਸੀ ਬੱਚਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਵਿਦੇਸ਼ਾਂ ਚੋਂ ਬੱਚਿਆਂ ਦੀ ਮਾਇਆ ਆਈ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆ ਰਲ ਮਿਲ ਇਕੱਤਰ ਹੋ ਕੇ ਆਪ ਜੀ ਦੇ ਭੰਡਾਰੇ ਗੁਰੂ ਕੇ ਲੰਗਰ ਚੱਲ ਰਹੇ ਹਨ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਭੋਗਾਂ ਤੋਂ ਉਪਰੰਤ ਸ੍ਰੀ ਆਨੰਦ ਸਾਹਿਬ ਜੀ ਦੇ ਪਾਠ ਕੀਤੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀਆਂ ਦੀ ਹਜ਼ੂਰੀ ਅੰਦਰ ਅੰਮ੍ਰਿਤ ਰੂਪੀ ਕੜਾਹ ਪ੍ਰਸ਼ਾਦੀ ਦੇਗ ਹਾਜ਼ਰ ਹੈ ਜੀ। ਆਪ ਜੀਆਂ ਦੇ ਦਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸਮੂਹ ਸੰਗਤ ਦੇ ਰਸਮੀ ਲਾਇਕ ਹੋਵੇ, ਜੋ ਵੀ ਛਕੇ ਸੋ ਸਤਨਾਮ ਸ਼੍ਰੀ ਵਾਹਿਗੁਰੂ ਜੀ ਦਾ ਜਾਪ ਜਪੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਜੋ ਵੀ ਆਪ ਜੀਆਂ ਦੇ ਦਰ ਤੇ ਮਾਈ ਭਾਈ ਤਿਰਫੁਲ ਲੈ ਕੇ ਹਾਜ਼ਰ ਹੋਏ, ਸਰਬੱਤ ਦੀਆਂ ਹੀ ਆਪਣੇ ਦਰ ਤੇ ਹਾਜ਼ਰੀਆਂ ਲਵਾਉਣੀਆਂ, ਸਰਬੱਤ ਦੀਆਂ ਮਨੋਕਾਮਨਾ ਸੰਪੂਰਨਤਾ ਕਰਨੀਆਂ। ਗੁਰੂ ਕੀ ਸੰਗਤ ਨੂੰ ਹੁਕਮਨਾਮੇ ਦੀ ਦਾਤ ਬਖਸ਼ ਕਰ ਨਦਰੋ ਨਦਰੀ ਨਿਹਾਲ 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 ਕਰੋ ਔਰ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ। ਸਹੀ ਪਿਆਰਿਆ ਮੇਰ, ਜਿਨ੍ਹਾਂ ਦੇ ਮੇਰੇ ਅੰਦਰ ਨਾਮ ਚਿਤ ਆਵੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਹਰਾ ਆਗਿਆ ਭਈ ਅਕਾਲ ਕੀ, ਤਬ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ। ਗੁਰੂ ਮਾਨਿਓ ਗ੍ਰੰਥ, ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ। ਜੋ ਪ੍ਰਭ ਕੋ ਮਿਲਵੋਚ ਹੈ, ਖੋਜ ਸ਼ਬਦ ਮੈਨੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨ ਕੋਇ। ਖੁਆਰ ਹੋਏ ਸਭ ਮਿਲਣਗੇ, ਬਚੇ ਸ਼ਰਨ ਜੋ ਹੋਏ। ਗੁਰੂ ਨਾਮ ਜਹਾਜ ਹੈ, ਚੜੇ ਸੋ ਉਤਰੈ ਪਾਰ। ਜੋ ਸ਼ਰਧਾ ਕਰ ਸੇਵੰਦ ਵਾਹਿਗੁਰੂ, ਪਾਰ ਉਤਾਰਨਹਾਰ। ਜੋ ਸ਼ਰਧਾ ਕਰ ਸੇਵੰਦ ਵਾਹਿਗੁਰੂ, ਪਾਰ ਉਤਾਰਨਹਾਰ। ਮੁੜ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਸਾੜ ਬਿਖੇ ਬਿਖ ਖਾਹੀ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਏ। ਇਕ ਉਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਏ। ਇਕ ਅਰਦਾਸ ਭਾਟ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸਰਣਾਏ। ਸੱਚਨ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਤ ਪਾਸ ਰਖਿਆ ਸੋਹੀਐ, ਸਭਨਾ ਦਾ ਵਿਸਾਹੋ। ਸਤਨਾਮ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਜਿਤ ਪਰ ਬ੍ਰਹਮ ਚਿਤ ਆਇਆ, ਸੋ ਕਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਏ। ਗੁਰ ਪੂਰੈ ਤੇ ਪਾਏ ਰਹਾ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਬਖਾਣੇ, ਗੁਰ ਪੂਰੈ ਤੇ ਜਾਣੇ। ਪ੍ਰਭ ਕੀ ਅਕਥ ਕਹਾਣੀ, ਜਨ ਬੋਲੇ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੇ, ਗੁਰ ਪੂਰੈ ਤੇ ਜਾਣੇ। ਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੇ ਸਾਧ ਸੰਗਤ ਜੀਓ, ਗੁਰੂ ਕੀ ਸਾਜੀ ਨਿਵਾਜੀ ਸੰਗਤ, ਗੁਰ ਘਰ ਦੇ ਪ੍ਰੇਮਿਓ, ਜੋ ਕਿ ਪਰਿਵਾਰ ਵੱਲੋਂ ਆਪਣੇ ਵੱਡੇ ਮਹਾਂਪੁਰਖ ਬਾਪੂ ਪ੍ਰਗਟ ਸਿੰਘ ਦੀ ਸਾਲਾਨਾ ਬਰਸੀ ਮਨਾਉਂਦਿਆਂ ਹੋਇਆਂ ਜੋ ਆਪਣੇ ਗ੍ਰਹਿ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਜਾਪ ਕਰਵਾਏ ਹਨ। ਉਪਰੰਤ ਆਪਣੇ ਖੇਤਾਂ ਦੇ ਵਿੱਚ ਗੁਰੂ ਮਹਾਰਾਜ ਦੀ ਸਵਾਰੀ ਲਿਆ ਕੇ ਸੋ ਗੁਰੂ ਕੀ ਜੀ ਦੇ ਗੁਰਬਾਣੀ ਦੇ ਨਿਰੋਲ ਕੀਰਤਨ ਕਰਾਏ ਹਨ। ਸੋ ਗੁਰੂ ਮਹਾਰਾਜ ਪਰਿਵਾਰ ਤੇ ਮਿਹਰ ਭਰਿਆ ਰੱਖੇ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨਾ, ਹਰ ਮੈਦਾਨੇ ਫਤਿਹ ਕਰੇ, ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਕਰਨਾ। ਆਓ ਹੁਣ ਗੁਰਮੁਖ ਪਿਆਰਿਓ, ਜੋ ਅੰਮ੍ਰਿਤ ਕਮਾਈ ਕੜਾਹ ਪ੍ਰਸਾਦ ਦੀਆਂ ਦੇਗਾਂ ਹਨ ਵਰਤਾਈਆਂ ਜਾਣੀਆਂ ਹਨ। ਉਸ ਤੋਂ ਬਾਅਦ ਜਿਸ ਤਰ੍ਹਾਂ ਪਰਿਵਾਰ ਦਾ ਹੈਗਾ ਵਾ, ਉਸੇ ਤਰ੍ਹਾਂ ਹੀ ਪਰਿਵਾਰ ਤੁਹਾਨੂੰ ਆਪਣਾ ਟਾਈਮ ਦੱਸ ਕੇ ਅੱਗੇ ਚੱਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਭਾਗ ਜੀ ਆਇਆਂ ਨੂੰ। ਜੋ ਵੀ ਬਾਪੂ ਜੀ ਦੀ ਬਰਸੀ ਦੇ ਸੰਗਤਾਂ ਹਾਜ਼ਰੀਆਂ ਭਰਦੀਆਂ ਨੇ, ਜੋ ਭਾਵਨਾ ਨਾਲ ਹਾਜ਼ਰੀਆਂ ਭਰੀਆਂ, ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ, ਕਮਾਈਆਂ ਦੀ ਬਰਕਤਾਂ ਪਾਉਣੀਆਂ, ਕਦਮ ਕਦਮ ਲੇਖੇ ਵਿੱਚ ਲਾਉਣਾ।
ਆ ਡੱਬਾ ਲੈ ਜਾ ਉੱਥੋਂ।
ਆਓ ਸਮਾਂ ਜੋ ਪ੍ਰਸਾਦੇ ਪੜ੍ਹਨ ਦਾ ਵੀ ਟਾਈਮ ਹੋ ਗਿਆ, ਅਰਦਾਸ ਬੇਨਤੀ ਹੋ ਗਈ ਆ, ਨਾਲ ਨਾਲ ਗੱਫਾ ਪਾਣੀ ਛਕੀ ਚਲੋ ਤੇ ਨਾਲ ਨਾਲ ਗੁਰੂ ਪਾਤਸ਼ਾਹ ਦੀ ਹਾਜ਼ਰੀ ਭਰ ਕੇ ਆਪਣਾ ਜੀਵਨ ਨੂੰ ਸਫਲਾ ਕਰੋ। ਕਹਿੰਦੇ ਬੰਦਿਆ ਨਾਲੇ ਗੁਰਬਾਣੀ ਪੜ੍ਹ ਤੇ ਨਾਲ ਨਾਲ ਕਾਰ ਵੀ ਕਰ, ਦਸਾਂ ਨਹੁੰਆਂ ਦੀ ਕਿਰਤ ਕਰ। ਜੋ ਤੇ ਸਭ ਤੋਂ ਵੱਡੀ ਜੋ ਮਿਹਨਤ ਆ, ਕਿਰਤ ਕਰਨੀ, ਆਪਣਾ ਪਰਿਵਾਰ ਪਾਲਣਾ, ਤੇ ਸਤਿਗੁਰ ਦੀ ਕਿਰਪਾ, ਸਤਿਗੁਰ ਕਿਰਪਾ ਕਰ ਦਿੰਦੇ ਨੇ ਉਹਨਾਂ ਨੂੰ ਜੋ ਦਸਵੰਧ ਕੱਢਦੇ ਨੇ, ਅਰਦਾਸਾਂ ਕਰਾਉਂਦੇ ਨੇ ਜਾਂ ਲੰਗਰਾਂ ਵਿੱਚ ਹਿੱਸੇ ਪਾਉਂਦੇ ਨੇ, ਉਹਦੀ ਕਿਰਪਾ ਦੇ ਨਾਲ ਹੀ ਉਹਦਾ ਓਟ ਆਸਰਾ ਲੈ ਕੇ ਭਾਈ ਸਾਹਿਬ ਨੇ ਸ੍ਰੀ ਅਖੰਡ ਪਾਠ
ਖੁਸ਼ੀ ਖੁਸ਼ੀ, ਆ ਥਾਲੀ ਇਹਨੂੰ ਫੜਾ ਦੇ ਭੈਣ ਨੂੰ, ਤੂੰ ਆ ਫੜ ਤੇ ਦਸ ਮਿੰਟ ਵੀਡੀਓ ਬਣਾ ਲੈ ਬੀਬੀਆਂ ਨੇ, ਲਾਈਵ ਚੱਲਣ ਦੇ YouTube ਤੇ ਲਾਈਵ ਚੱਲਣ ਦੇ।
ਕੀਰਤਨ ਦਾ ਵੀ ਆਨੰਦ ਮਾਣਿਆ, ਗੁਰੂ ਪਾਤਸ਼ਾਹ ਵੀ ਹਾਜ਼ਰ ਨਾਜ਼ਰ ਨੇ। ਆਓ ਚੜ੍ਹਦੀ ਕਲਾ ਨਾਲ ਹਾਜ਼ਰੀ ਲਵਾ ਕੇ ਜੀਵਨ ਨੂੰ ਸਫਲਾ ਕਰੀਏ।
ਉਹ ਤੇ ਲੈ ਜਾ, ਲੋਹ ਤੇ ਲੈ ਜਾ, ਲੋਹ ਤੇ ਲੋਹ ਤੇ ਲੈ ਜਾ ਸਾਰੇ, ਉੱਥੇ ਬਣਾ ਲਈ ਮੈਂ।
ਉੱਥੇ ਬਣਾਈ ਉੱਥੇ। ਗੁਰਜੀਤ ਵੀਰੇ, ਸਤਿ ਸ਼੍ਰੀ ਅਕਾਲ।
ਭੈਣ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਵਧੀਆ, ਤੁਸੀਂ ਸੁਣਾਓ?
ਮੈਂ ਮੁੜ ਕੇ ਅੰਮ੍ਰਿਤ ਵੜਿਆ ਸਾਡੇ ਘਰ ਕਿਤਨਾ ਵੜਦਾ, ਇਹ ਹਿਸਾਬ ਲਾ ਲਿਓ ਤੁਸੀਂ।
ਪਹਿਲੀ ਪਾਤਸ਼ਾਹੀ ਧੰਨ ਗੁਰੂ ਨਾਨਕ ਪਾਤਸ਼ਾਹ, ਉਹਨਾਂ ਨੇ ਸਾਰੇ ਰਾਹ ਪਾਇਆ।
ਪ੍ਰਸ਼ਾਦ ਵਾਹਿਗੁਰੂ, ਪ੍ਰਸ਼ਾਦ ਵਾਹਿਗੁਰੂ।
ਉਹਨਾਂ ਨਾਲ
ਉਹ ਫੜ ਲਾ ਉਹ ਦੂਜੇ।
ਜਿਹੜੀ ਪਹਿਲੀ ਪਾਤਸ਼ਾਹੀ ਮੇਰੀ ਉਹਨਾਂ ਨਾਲ ਬੜੀ।